ਜੀ ਸਾਰਿਆਂ ਦੇ, ਅਸੀਂ ਚੱਲੇ ਜੀ ਅਫਸਾਨਾ ਖਾਨ ਦੇ ਘਰੇ। Kirna bathinda ਪਹਿਲਾਂ ਗੱਡੀ ਦੇ ਵਿੱਚ ਬਹਿ ਗਏ, ਫਿਰ ਹੁਣ ਬਾਹਰ ਆ ਗਏ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਤੁਹਾਡੇ? ਤੇ ਆਪਾਂ ਚੱਲੇ ਆਂ ਜੀ ਅਫਸਾਨਾ ਖਾਨ ਦੇ ਘਰੇ। ਆਪਾਂ ਵੱਡੀ ਗੱਡੀ ਤੇ ਚੱਲੇ ਆ ਤੇ ਆ ਭੈਣ ਆਏ ਆ ਮੋਗੇ ਤੋਂ ਆਪਾਂ ਨੂੰ ਲੈਣ ਵਾਸਤੇ ਤੇ ਬਹੁਤ ਵਧੀਆ ਲੱਗਿਆ। ਆਪਾਂ ਚੱਲੇ ਆ ਜੀ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਜਾ ਕੇ ਵੀ ਅਫਸਾਨਾ ਖਾਨ ਜੀ ਦੇ ਘਰੇ, ਹਨਾ। ਤੇ ਬਾਕੀ ਇੱਥੇ ਘੋੜੇ ਵਾਲੀਆਂ ਬੱਸਾਂ ਕੋਈ ਨਹੀਂ ਹੈਗੀਆਂ, ਜੇ ਤੁਸੀਂ ਸੋਚੋਗੇ ਵੀ ਲੰਘਣਗੀਆਂ। ਤੇ ਆਹ ਦੇਖ ਲਓ ਰੋਡ ਹੈਗਾ। ਤੇ ਬਾਕੀ ਕਿਵੇਂ ਲੱਗਿਆ ਜੀ ਤੁਹਾਨੂੰ Kirna ਨਾਲ ਮਿਲ ਕੇ?
ਹਾਂਜੀ, ਬਹੁਤ ਵਧੀਆ ਜੀ।
ਤੇ ਆਪਾਂ ਹੁਣ ਕਿੱਥੇ ਚੱਲੇ ਆ?
ਅਫਸਾਨਾ ਖਾਨ ਦੇ ਘਰੇ।
ਹਾਂਜੀ, ਆਪਾਂ ਚੱਲੇ ਅਫਸਾਨਾ ਖਾਨ ਜੀ ਦੇ ਘਰੇ। ਤੇ ਬਾਕੀ ਤੁਸੀਂ ਸਾਡਾ ਬਲੌਗ ਜ਼ਰੂਰ ਦੇਖਿਓ। ਬਾਕੀ ਬਾਈ ਹੋਰਾਂ ਨੂੰ ਦਿਖਾ ਦੇ, ਬੈਕ ਕੈਮਰਾ ਕਰਕੇ ਦਿਖਾ ਦੇ ਬਾਈ ਅੱਗੇ ਨੂੰ ਸਾਰੇ।
ਕਰਿਓ ਜੀ ਡਾਊਨ। ਹਾਂਜੀ, ਆਪਾਂ ਚੱਲੇ ਜੀ।
ਸਤਿ ਸ਼੍ਰੀ ਅਕਾਲ ਜੀ, ਆ ਜਾਓ ਜੀ, ਆ ਜਾਓ। Kirna bathinda ਜੀ, ਜਲੇਬੀਆਂ ਠੰਡੀਆਂ ਨਾ ਹੋ ਜਾਣ ਤੁਹਾਡੀਆਂ, ਆ ਜਾਓ।
ਆ ਜਾਓ।
ਮਿਲਦੇ ਆ ਜੀ ਤੁਹਾਨੂੰ ਅਫਸਾਨਾ ਖਾਨ ਦੇ ਘਰੇ।
ਹਾਂਜੀ, ਤੇ ਆਪਾਂ ਚੱਲੇ ਆ, ਆਪਾਂ ਘਰੋਂ ਚੱਲ ਪਏ ਸੀਗੇ, ਤੁਹਾਨੂੰ ਪਤਾ ਹੀ ਹੈ, ਦਿਖਾਤਾ ਸੀ ਆਪਾਂ ਗੱਡੀਆਂ ਛੱਡੀਆਂ 'ਚ ਬਹਿੰਦੇ। ਤੇ ਹੁਣ ਆਪਾਂ ਆਹ ਦੇਖੋ ਜਾ ਰਹੇ ਆ, ਸਿੱਧਾ ਰੋਡ ਫੜ ਲਿਆ। ਤੇ ਇੱਧਰ ਸਾਡੇ ਬਾਈ ਜੀ ਆ। ਤੇ ਬਾਕੀ ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਅਫਸਾਨਾ ਖਾਨ ਜੀ ਦੇ ਘਰੇ ਜਾ ਕੇ ਵੀ ਸਾਡੇ ਵਾਸਤੇ ਉਹਨਾਂ ਨੇ ਕੀ ਕੀ ਐਡਜਸਟਮੈਂਟ ਕੀਤਾ। ਤੇ ਸਾਡੀਆਂ ਜਲੇਬੀਆਂ ਠੰਡੀਆਂ ਨਾ ਹੋ ਜਾਣ, ਇਸੇ ਕਾਰਨ ਅਸੀਂ ਗੱਡੀ ਜਾਂਦੇ ਆ ਭਜਾਈ। ਗੱਡੀ ਸਾਡੀ 100 ਦੀ ਸਪੀਡ ਤੇ ਜਾ ਰਹੀ ਹੈ ਫਰੈਂਡ। ਤੇ ਇੱਧਰ ਸਾਡਾ ਤੋਂ ਬੈਠਾ ਮੇਰੇ ਨਾਲ, ਤੇ ਇੱਧਰ ਸਾਡੀ ਗੁੱਲੂ ਆ, ਇੱਧਰ ਸਾਡਾ ਪਰਿਵਾਰ ਬੈਠਾ ਸਾਰਾ ਜੀ। ਤੇ ਵਧੀਆ ਲੱਗਿਆ ਭੈਣ ਭਰਾ ਨੂੰ ਮਿਲ ਕੇ। ਤੇ दिलों चाहने वाले प्यार करते हैं हमें, ठीक है, जलने वाले तो बहुत जलते हैं। ਬਾਕੀ ਜਾ ਰਹੇ ਆ, ਦਿਖਾਉਂਦੇ ਆ ਜੀ ਤੁਹਾਨੂੰ। ਕਮੈਂਟਾਂ 'ਚ ਆਏ ਦੱਸੋ ਵੀ Kirna ਬਠਿੰਡੇ ਵਾਲੀ ਦੇ ਸੂਟ ਸੋਹਣਾ ਲੱਗਦਾ ਅੱਜ ਜਿਹੜਾ ਪਾਇਆ। ਠੀਕ ਹੈ ਜੀ, ਦਿਖਾਉਂਦੇ ਆ ਤੁਹਾਨੂੰ ਅਫਸਾਨਾ ਖਾਨ ਜੀ ਦੇ ਘਰੇ। ਹਾਂਜੀ ਫਰੈਂਡ, ਤੇ ਅਸੀਂ ਪਹੁੰਚ ਗਏ ਅਫਸਾਨਾ ਖਾਨ ਜੀ ਦੇ ਪ੍ਰੋਗਰਾਮ ਤੇ। ਤੇ ਦੇਖ ਸਕਦੇ ਹੋ ਬਾਦਲ ਪਿੰਡ। ਚਲੋ Kirna ਬਠਿੰਡੇ ਵਾਲੀ ਲੋਕ ਇੱਥੇ ਮੈਨੂੰ ਪਹਿਚਾਣ ਲਿਆ ਜੀ, Kirna ਬਠਿੰਡੇ ਵਾਲੀ। ਪਹੁੰਚ ਗਏ ਆਪਾਂ ਬਾਦਲ ਪਿੰਡ। ਤੇ ਬਾਕਸਰ ਬਹੁਤ ਤਕੜੇ ਤਕੜੇ ਖੜੇ ਆ।
ਆ ਜਾਂਦੇ ਬਾਈ ਵਰਗਿਆਂ ਨੂੰ। ਬਣਾਓ ਬਣਾਓ ਵਲੋਗ ਬਣਾਓ ਆਪਣੇ। ਨਹੀਂ ਨਹੀਂ, ਆਈਂ ਦਿਖਾਵਾਂਗੇ ਨਾ। ਉਹ ਆ ਗਈ ਜੀ ਬੱਸ ਅਬੋਹਰ ਬਠਿੰਡਾ ਅਬੋਹਰ। ਜੇ ਕਿਸੇ ਨੇ ਜਾਣਾ ਤਾਂ ਜਾ ਸਕਦਾ ਹੈ। ਆਪਾਂ ਪਹੁੰਚ ਗਏ ਬਾਦਲ ਪਿੰਡ ਅਫਸਾਨਾ ਖਾਨ ਜੀ ਦੇ। ਨਹੀਂ, ਉਹਨਾਂ ਦਾ ਤਾਂ ਗੇਟ ਜਾਂ ਦੂਜਾ ਵੀ ਨਹੀਂ ਹੈਗਾ ਅੱਗੇ।
ਉਹ ਗਾਂਹ ਜਾ ਕੇ ਗੇਟ ਆ ਵੀਰੇ।
ਅੱਛਾ, ਗੇਟ ਗਾਂਹ ਜਾ ਕੇ ਆ।
ਪਹਿਲਾਂ ਵੀ ਇੱਥੇ ਪ੍ਰੋਗਰਾਮ।
ਕਿੱਧਰ ਲਾਉਣ ਲੱਗ ਗਏ ਬਾਈ ਜੀ ਗੱਡੀ?
ਬਹੁਤ ਸੁਣਾਉਂਦੇ।
ਹੋਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭੈਣ ਦੇ ਨਾਲ। ਤੇ ਅਸੀਂ ਤਾਂ ਇੱਥੇ ਅੱਜ ਅਫਸਾਨਾ ਖਾਨ ਜੀ ਦੇ ਘਰ।
ਤੁਸੀਂ ਵੀ ਆਉਣਾ ਤਾਂ।
ਪਿਛਲੇ ਸਾਲ ਵੀ ਅਸੀਂ ਆਏ ਸੀ। ਗੁਰੂ ਜੀ ਵੀ ਪਹੁੰਚ ਰਹੇ ਆ ਇੱਥੇ। ਗੁਰੂ ਜੀ ਲਵਜੀਤ ਜੀ ਪਹੁੰਚ ਰਹੇ ਆ।
ਹੈਲੋ ਫਰੈਂਡ, ਤੇ ਉਧਰ ਆਪਾਂ ਨੂੰ ਆਜੋ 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 ਆਜੋ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੋ?
ਵਧੀਆ ਜੀ, ਹੋਰ ਠੀਕ ਹੋ ਜੀ?
ਇਹ ਅਫਸਾਨਾ ਖਾਨ ਦੀ ਖਾਨ ਦਾ ਹੀ ਹੈ ਨਾ ਪ੍ਰੋਗਰਾਮ?
ਹਾਂ ਹਾਂ, ਜਮਾ ਉੱਥੇ ਪਹੁੰਚ ਗਏ, ਬਾਹਰ ਚ ਖੜੇ ਆ।
ਠੀਕ। ਪੁੱਛ ਲਗੇ ਮੈਂ ਮੁੜ ਕੇ।
ਹੋਰ ਠੀਕ ਆ ਵੀ ਖੜੇ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਾਕਸਰ ਖੜੇ ਆ। ਚਲੋ ਦਿਖਾਉਂਦੇ ਆ ਤੁਹਾਨੂੰ ਅੰਦਰ ਜਾ ਕੇ ਜੀ। ਹਾਂ ਫਰੈਂਡ ਖਤਮ ਹੋਏ ਤੋਂ ਆਏ ਆ, ਚੱਕੀ ਆ।
ਕੀ ਹੈ?
ਹਾਂ, ਖਤਮ ਹੋ ਗਿਆ।
ਲੱਗਦਾ।
ਤੇ ਫਿਰ ਸਾਊਂਡ ਦੀ ਆਵਾਜ਼ ਆਊਗੀ।
ਉਹ ਕਹਿੰਦੇ ਸੀ ਰਾਤ
ਉਹ ਨਹੀਂ ਕੁਛ ਹੁੰਦਾ।
ਹੈ।
ਕੱਟ ਇਹ ਕੱਟ ਦੇ।
ਫੜਾ ਫੜਾ, ਚੱਲਣਾ ਹਜੇ ਤਾਂ ਸਟਾਰਟ ਆ। ਆਪਾਂ ਪਹੁੰਚ ਗਏ ਆ ਜੀ। ਦੇਖੋ ਗੱਦੇ ਸ਼ੱਦੇ ਲੱਗ ਰਹੇ ਆ ਮੇਰੇ ਵਾਸਤੇ। ਠੀਕ ਹੈ ਜੀ। ਤਾਂ ਕਹਿੰਦੇ ਵੀ Kirna ਤੈਨੂੰ ਜਾਣ ਨਹੀਂ ਦੇਣਾ। ਬਾਕਸਰ ਹੀ ਬਾਹਲੇ ਤਗੜੇ ਤਗੜੇ ਆ। ਹੈ ਲੱਗਦਾ। ਹਾਏ Kirna bathinda ਫਰੈਂਡ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਆਓ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਜੀ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ। ਓ ਮਾਈ ਗॉड, ਇੱਕ ਪਿੱਛੇ ਹੋ ਗਿਆ ਕਰੰਟ।
ਉਹ ਪਿੱਛੇ ਹੋ ਗਏ ਜੀ। ਆ ਗਏ ਜੀ। ਹੈਲੋ ਫਰੈਂਡ, ਜੀ ਖਾਈ ਜਾਂਦੇ ਆ ਜੀ।
ਕਿਵੇਂ ਹੋ? ਠੀਕ ਹੋ?
ਅਸੀਂ ਅੱਜ ਦਾਲ ਖਾਵਾਂਗੇ ਜੀ ਕਰੇਲਿਆਂ ਦੀ।
ਹਾਂਜੀ, ਤੇ ਮਿੱਠੇ ਚੌਲ ਤਰੀ ਵਾਲੇ ਫਰੈਂਡ ਤੇ ਸਿੱਧੀਆਂ ਜਲੇਬੀਆਂ ਫਰੈਂਡ।
ਤਰੀ ਵਾਲੇ ਮਿੱਠੇ ਚੌਲ ਜੀ।
ਵਿੰਗੀਆਂ ਤਾਂ ਸਾਰੇ ਹੀ ਖਾਂਦੇ ਆ।
ਜੀ Kirna ਪਹੁੰਚ ਗਈ।
ਵੇ ਮੇਰੀ ਜਾਨ, ਕਿਵੇਂ?
ਵਧੀਆ ਵਧੀਆ, ਤੁਸੀਂ ਦੱਸੋ?
ਆ ਗਈ Kirna bathinda ਤੁਹਾਡੀ ਫਰੈਂਡ ਸਾਰਿਆਂ ਦੇ ਨਾਲ। ਵੂ ਚਾਚਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਮੈਂ ਕਿਹਾ ਜੀ ਮਿੱਠੇ ਚੌਲ ਤਰੀ ਵਾਲੇ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਆਜੋ ਆਜੋ ਫਰੈਂਡ, ਆਜੋ, ਆਪਣਾ ਘਰ ਹੀ ਆ ਜੀ।
ਗੇੜਾ ਦਿਓ।
ਨਹੀਂ, ਮੈਂ ਮੈਡਮ ਕਿੱਥੇ ਹੈ? ਮੈਡਮ ਉਹਨੂੰ ਮਿਲਾ ਭੈਣ ਬਣ ਕੇ ਇੱਕ ਵਾਰੀ ਮੇਰੀ। ਆਜੋ ਜੀ ਆਜੋ, ਆ ਜਾ ਮੇਰੀ ਭੈਣ ਨੀ, ਨੀ ਮੇਰੀ ਖੰਡ। ਤੂੰ ਤਾਂ ਬੜਾ ਹੋ ਜੀ ਕੋ ਸੱਚੀ, ਮੈਂ ਕਦੋਂ ਜਾਵਾਂ, ਮੈਂ ਤਾਂ ਕਦੋਂ ਤੱਕ ਕੇ ਨਹੀਂ ਫੋਨ ਕਰੀ ਜਾਂਦੀ ਇਹਨਾਂ ਨੂੰ। ਹੈ Kirna ਆ ਗਈ ਫਿਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੈ ਮਿਲ ਲਈ। ਅੱਛਾ, ਮੇਰੀ ਉਹ ਜਾਨ ਕਿੱਧਰ ਗਈ? ਸਤਿ ਸ਼੍ਰੀ ਅਕਾਲ ਜੀ।
ਇਹ ਆਪਣਾ ਪ੍ਰਾਹੁਣਾ ਜੀ ਅਫਸਾਨਾ ਦਾ।
ਓ ਮਾ, ਓ ਮਾ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਮਾੜਾ ਜਿਹਾ ਬਾਈ ਕਰਕੇ ਬਲੌਗ ਬਣੀ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਇਹ ਬਹੁਤ ਫੇਮਸ ਹੈ, ਇਹਨਾਂ ਨੂੰ ਅਸੀਂ ਦੇਖਦੇ ਹਾਂ ਰੀਲਸ ਤੇ।
ਇਹਨਾਂ ਦਾ ਨਾਮ ਕੀ ਹੈ ਜੀ?
ਤੇ Kirna bathinda.
ਓ ਮਾਈ ਗॉड, ਸਹੀ ਗੱਲ ਆ। What your problem, what your name friend ਮੇਰਾ? ਹਾਂਜੀ, ਧੰਨ ਧੰਨ ਹੋਊਗੀ, ਹਜੇ ਤਾਂ ਖੜ ਜੋ, ਰੁਕ ਜੋ, ਹਜੇ ਤਾਂ ਮਿੱਠੇ ਚੌਲ ਤਰੀ ਵਾਲੇ, ਭਿੰਡੀਆਂ ਦੀ ਦਾਲ, ਗੋਭੀ ਦੀ ਦਾਲ, ਹਜੇ ਤਾਂ ਪਤਾ ਨਹੀਂ ਕੀ ਕੀ ਹੋਊਗਾ। ਹਾਂਜੀ ਹਾਂਜੀ ਹਾਂਜੀ, ਬਾਲੋ ਜੀ ਸਾਨੂੰ, ਬਾਲੋ ਸਾਨੂੰ ਫਰੈਂਡ। ਚਲੋ ਠੀਕ ਹੈ ਫਰੈਂਡ, ਦੇਖਦੇ ਆ। ਠੀਕ ਹੈ ਜੀ, ਹਾਂਜੀ।
ਦੀਦੀ ਜੀ ਆ ਗਏ ਨੇ ਜੀ।
ਸਤਿ ਸ਼੍ਰੀ ਅਕਾਲ। ਅਸਲਾਮ ਅਲੈਕੁਮ।
ਦੀਦੀ ਜੀ ਆ ਗਏ ਜੀ। ਅਫਸਾਨਾ ਖਾਨ
ਮੈਡਮ ਆ ਗਏ ਜੀ, ਅਫਸਾਨਾ ਖਾਨ ਜੀ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਨੂੰ ਭੈਣ ਨੇ ਬੁਲਾਇਆ। ਬਹੁਤ ਵਧੀਆ ਪਰਿਵਾਰ ਹੈ ਇਹਨਾਂ ਦਾ, ਬਹੁਤ ਤੇ ਬਹੁਤ ਮੈਨੂੰ ਪਿਆਰ ਦਿੱਤਾ ਇਹਨਾਂ ਦੇ ਪਰਿਵਾਰ ਨੇ। ਬਸ ਮੇਰਾ ਧਰਤੀ ਪੈਰ ਹੀ ਨਹੀਂ ਲੱਗਦਾ ਫਰੈਂਡ ਅੱਜ।
ਅਫਸਾਨਾ ਖਾਨ ਜੀ ਦੇ ਮਤਲਬ ਹਸਬੈਂਡ ਸਾਡੇ ਲਈ ਪਾਣੀ ਲੈ ਕੇ ਆਏ ਨੇ।
ਹਸਬੈਂਡ ਵਿਚਾਰਾ ਬਾਈ, ਬਾਈ ਵਿਚਾਰਾ ਸਾਡੇ ਗੈਸ ਤੋਂ, ਸਹੀ ਗੱਲ ਹੈ।
Thank you ਵੀਰੇ, ਪਾਣੀ ਪੀ ਲਿਆ।
ਬਹੁਤ ਵਧੀਆ ਲੱਗਿਆ ਬਾਈ ਨੂੰ ਵਿਚਾਰੇ ਨੂੰ ਸੱਚੀ ਸਾਨੂੰ। ਹਾਂਜੀ, ਹੋਰ ਹਾਂਜੀ
ਸਾਰਿਆਂ ਨੂੰ ਸਾਡੇ ਘਰ ਪਹੁੰਚਿਆ ਜੀ Kirna bathinda ਤੇ ਰੌਣਕਾਂ ਪੂਰੀਆਂ ਲਾਤੀਆਂ ਜੀ Kirna bathinda ਨੇ।
ਲਾ ਤੇ ਹਾਂਜੀ, ਹੁਣ ਆਪਾਂ ਇੱਥੇ ਖਾਵਾਂਗੇ ਸਿੱਧਾ ਤੇ ਦੇਖਣਾ ਦੀ ਇਹਨਾਂ ਦਾ ਉਹ ਵੀ ਖਾ ਲਾਂਗੇ, ਵੇਖ ਨਹੀਂ।
ਆਪਾਂ ਹੁਣ ਉੱਪਰ ਚਾਹ ਪਾਣੀ ਪੀਣ ਤੇ
ਆਪਾਂ ਸਿੱਧੀ ਐਂਟਰੀ ਮਾਰੀ ਜੀ ਪਕੌੜੇ ਵਾਲੀ ਭੱਠੀ ਕੋਲੇ।
ਉਹ ਦੇਖੋ।
ਪੱਕੀ ਗੱਲ ਹੈ ਭੈਣ ਦੀ।
ਹਾਂ,
ਕੀ ਹਾਲ ਚਾਲ ਜੀ ਦੋਸਤੋ, ਠੀਕ ਹੋ?
ਤੇ ਠੰਡੇ ਹੋਣ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਚੱਕ ਦੇਣੇ ਆ ਫੱਟੇ ਤੇ ਬੈਕ ਕਰ ਖਾ ਲਈ।
ਆਹ ਦੇਖੋ ਜੀ ਪਕੌੜਿਆਂ ਵਾਲੀ ਭੱਠੀ,
ਹਾਂ, ਦਿਖਾ ਉਹਨੇ ਫੜਾ।
ਸਿੱਧੀ ਐਂਟਰੀ ਮਾਰੀ ਆ। ਦੇਖੋ
ਉਹੀ ਤਾਂ ਗੱਲ ਆ।
ਕਰੇ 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 ਕਰੇ।
ਉਹ Kirna ਦਾ ਸਟਾਈਲ ਵੱਖਰਾ, ਅਸੀਂ ਖਾਵਾਂਗੇ ਇੱਥੇ ਚਾਹ ਪਕੌੜੇ।
ਕਦੀ Kirna ਦਾ ਸਟਾਈਲ ਬਣ
ਬਾਹਲੀ ਖੁਸ਼ੀ ਹੋਈ ਜੀ ਤੁਹਾਨੂੰ ਮਿਲ ਕੇ।
ਸੱਚੀ।
ਸੌ ਲੱਗੇ ਅਸੀਂ ਤੁਹਾਨੂੰ ਰੋਜ਼ ਤੁਹਾਡੀ ਵੀਡੀਓ ਮੈਂ ਆਪਦੀ ਚੈਨਲ ਤੋਂ ਵੀ ਸ਼ੇਅਰ ਕਰਦੀ ਹਾਂ।
ਅੱਛਾ ਅੱਛਾ, ਸ਼ੇਅਰ ਕਰਿਆ ਕਰੋ, ਵਧੀਆ ਚੰਗੀ ਗੱਲ।
ਬੈਠੋ ਬਾਬਾ ਜੀ, ਆ ਜਾਓ। ਹਾਂਜੀ, ਯਾਰ ਪੱਖਾ ਪੁੱਖਾ ਛੱਡੋ ਯਾਰ।
ਪਧਾਰੋ।
ਪੱਖਾ ਤਾਂ ਨਹੀਂ ਦੋ ਯਾਰ। ਨਹੀਂ ਕੋਈ ਨਹੀਂ, ਮਾੜੀ।
ਤੇ ਆ ਪਏ ਜੀ ਆਪਣੇ ਪਕੌੜੇ। ਆ ਭਾਈ ਕੱਪ ਰੱਖੀ ਜਾਂਦਾ ਇੱਧਰ ਵੀਰ ਜੀ।
ਚਲੋ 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 ਬੱਬੂ, ਹੁਣ ਬਸ ਕਰ ਤੇ ਮੇਰੇ ਵਾਸਤੇ ਦਵਾ ਦਾ ਪਲੇਟ ਭਰ ਲਿਆ ਚੰਗਾ, ਤੇ ਦੋ ਚੁੰਮ ਚੁੰਮ ਦੇ ਪੀਸ ਪਾ ਲਏ।
ਚਮ ਚਮ ਤਾਂ ਜ਼ਰੂਰ ਪਾ ਲਿਓ ਭਾਈ।
ਚਲੋ।
ਇੱਧਰ ਖਾਇਆ ਤੁਸੀਂ ਨੇ, ਹੁਣ ਬਾਰੀ ਬਾਰੀ ਨਹੀਂ ਖਾਣਾ, ਦੀਦੀ ਕੁੱਟੂ ਵੀ ਨੀਚੇ ਬੈਠੀ।
ਖਾਓ ਜੀ ਪਕੌੜੇ ਸ਼ਕੌੜੇ। ਇਧਰ ਤੋਰੀ ਲਿਆਇਆ ਆਪਦੇ ਤੇ ਥੋੜੇ ਜਿਹੇ। ਤੇ ਬਹੁਤ ਵਧੀਆ ਗੱਲਬਾਤ ਆ ਭੈਣ ਅਫਸਾਨਾ ਖਾਨ ਜੀ ਦੇ ਘਰੇ। ਹਾਂ, ਤੇ ਆਹ ਭੈਣ ਦੇ ਜਵਾਕ ਆਪਣੇ ਹੋ ਗਏ ਫੈਨ, ਠੀਕ ਆ, ਬਹੁਤ ਜ਼ਿਆਦਾ ਕਲੋਜ਼ ਹੋ ਗਿਆ ਮੇਰੇ। ਇਹ ਕਹਿੰਦਾ Kirna bathinda, Kirna bathinda, ਬਸ ਐਂ ਕਰੀ ਜਾਂਦਾ ਇਹ।
ਥਾਪੀ ਮਾਰ ਕੇ ਦਿਖਾ ਦੀਦੀ ਨੂੰ।
ਥਾਪੀ ਮਾਰ ਦੇ।
ਮਾਰੀ ਮਾਸੀ ਨੂੰ ਥਾਪੀ ਮਾਰ ਕੇ ਦਿਖਾ ਦੇ। ਜੱਟ ਮੂਸੇ ਵਾਲਾ ਤਾਂ ਬਣ ਜਾ।
ਓ ਮਾਈ ਗॉड। ਚਲੋ ਖਾ ਲਗੇ ਫਰੈਂਡ ਨੇ ਤਾਂ ਠੰਡੇ ਹੋ ਜਾਣਗੇ। ਹਾਂਜੀ, ਤੇ ਆਪਾਂ ਚਾਹ ਪਾਣੀ ਪੀ ਲਿਆਗਾ, ਬਹੁਤ ਵਧੀਆ ਕੰਮ ਗੱਲਬਾਤ ਸੀਗੀ ਤੇ ਚਾਹ ਪਾਣੀ ਪੀ ਲਿਆ ਆਪਾਂ। ਤੇ ਹੁਣ ਆਪਾਂ ਦੇਖਦੇ ਵੀ ਆਪਾਂ ਇੱਥੇ ਹੀ ਬਹਿਣਾ, ਕਿਉਂਕਿ ਪਕੌੜੇ ਵੇਖ ਕੇ ਫਿਰ ਇੱਥੇ ਜੀ ਕਰੀ ਜਾਊਗਾ ਖਾਣ ਨੂੰ ਵਾਰੀ ਵਾਰੀ, ਹਨਾ। ਇਹਦੇ ਨਾਲ ਤਾਂ ਫਿਰ ਥੱਲੇ ਬੈਠੇ ਹੀ ਬੰਦਾ ਠੀਕ ਆ। ਤੇ ਆਹ ਦੇਖੋ, ਪਲੇਟ ਮੈਂ ਕਰਤੀ ਖਾਲੀ। ਇੱਕ ਮਿੰਟ ਪੁੱਤ। ਬਾਕੀ ਇਹ ਜੀ ਅਫਸਾਨਾ ਖਾਨ ਜੀ ਦਾ ਪਿੰਡ ਦੇਖ ਸਕਦੇ ਹੋ ਤੁਸੀਂ, ਬਹੁਤ ਘੈਂਟ ਗੱਲਬਾਤ ਆ। ਆਪਾਂ ਅਫਸਾਨਾ ਖਾਨ ਜੀ ਦੀ ਛੱਤ ਤੇ ਆ ਜੀ, ਛੱਤ ਤੇ। ਉਧਰ ਲੱਗੀ ਆ ਭੱਠੀ ਚੜੀ ਹੋਈ ਆ ਵਧੀਆ, ਪਕੌੜੇ ਸ਼ਕੌੜੇ ਬਹੁਤ ਕੁਝ ਬਣੀ ਜਾਂਦਾਗਾ। ਆਪਾਂ ਖਾ ਪੀ ਲਿਆ ਜੀ। ਹੈਂ, ਪਕੌੜੇ ਖਾ ਕੇ ਲੱਗਦੀ ਗਰਮੀ, ਹੁਣ ਨਹੀਂ ਲੱਗਦੀ। ਪਕੌੜੇ ਸ਼ਕੌੜੇ ਖਾ ਲਏ।
ਹਾਂਜੀ।
ਬਣਾਈ ਮੇਰੀ ਮਾੜੀ ਜੀ ਖਾਂਦੀ ਪੀਂਦੀ ਦੀ ਫਿਰ ਤਾਂ ਬਣਾਈ ਨਹੀਂ।
ਖਾਓ ਖਾਓ।
ਹੁਣ ਆਪਾਂ ਹੋ ਗਏ ਜੀ ਖੜੇ, ਕਿਉਂਕਿ ਟੈਂਕੀ ਆਪਣੀ ਭਰ ਗਈ ਸੀਗੀ ਤੇ ਮੈਂ ਕਿਹਾ ਚੱਲ ਖੜੇ ਹੋ ਗਏ ਤਾਂ ਮਾੜੇ ਮੋਟੇ ਥੱਲੇ ਜਾਊਗਾ ਮਾਲ, ਹੋਰ ਖਾ ਲਾਂਗੇ। ਤੇ ਕਿਉਂਕਿ ਰਿਹਾ ਜਾਂਦਾ ਨਹੀਂ, ਪਕੌੜੇ ਸਵਾਦ ਹੀ ਵਾਲੇ ਪਿੰਡ ਆਲੂਆਂ ਵਾਲੇ।
ਤੇ ਬਾਈ ਸਾਡਾ ਹੱਸਦਾ ਕਹਿੰਦਾ Kirna.
ਬਾਈ ਭੈਣ ਬਾਹਲੀ ਪਿਆਰੀ ਆ, ਸਹੀ ਗੱਲ।
ਬਾਹਲੇ ਹਾਸੇ ਕਢਾਉਂਦੀ।
ਹਾਸੇ ਬਾਹਲੇ ਕਢਾਉਂਦੀ ਆ, ਮੈਨੂੰ ਪੁੱਛ ਕੇ ਦੇਖੋ।
ਆ ਜਾਓ ਫਿਰ, ਤੁਸੀਂ ਵੀ ਚਾਹ ਪੀ ਲਓ।
ਤੇ ਇੱਧਰ ਦਾ ਕਰ ਲਾ ਹੁਣ।
ਪਲੇਟਾਂ Kirna ਦੀ।
ਬਾਕੀ ਅਫਸਾਨਾ ਜੀ ਦੀ ਮੰਮੀ ਨੇ ਕਿਹਾ ਵੀ ਪਨੀਰ ਦੀ ਦਾਲ ਬਣੀ ਜਾਂਦੀ ਹੈ Kirna, ਤੇ ਬਸ ਹੁਣ ਉਹ ਦਾਲ ਨਾਲ ਰੋਟੀਆਂ ਖਾਵਾਂਗੇ ਤੇ ਮੂੰਗੀ ਦੀ ਸਬਜ਼ੀ ਹੈ ਤੇ ਪਨੀਰ ਦੀ ਦਾਲ ਆ।
ਪਲੇਟਾਂ Kirna ਨਹੀਂ ਖਾਲੀ ਕੀਤੀਆਂ, Kirna ਨਹੀਂ ਖਾਲੀ।
ਆਹ ਦੇਖੋ ਜੀ, ਆ ਜਿੰਨੀਆਂ ਪਲੇਟ ਮੇਰੀ ਮੰਮੀ ਨੇ ਖਾਲੀ ਕੀਤੀਆਂ।
ਤੇ ਮੈਂ ਖਾਲੀ ਕਰਨੀਆਂ ਸੀ ਹੁਣ, ਸਿਹਤ ਦੇ ਹਿਸਾਬ ਨਾਲ ਗੱਲਬਾਤ ਆ। ਤੇ ਇੱਕ ਆਹ ਪੱਖੇ ਨਾਲ ਮੇਰਾ ਬਲੌਗ ਬਣਾਈ, ਕਿਤੇ ਕਰੰਟ ਵੀ ਨਾ ਲੱਗ ਜੇ ਫਰੈਂਡ। ਇਹ ਪੋਜ ਪੋਜ ਬਣਾਉਣੀ, ਮੈਂ ਬਣਾਇਆ ਪੋਜ ਫਰੈਂਡ। ਮੇਰਾ ਪੋਜ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਨਾ ਫਰੈਂਡ। ਲਾਲ ਦਿਲ ਭੇਜੋ, ਲਾਲ ਦਿਲ ਚੰਗਾ Kirna ਨੂੰ।
ਮਸਤ।
ਖਾਲਾ ਕੁੜ ਕੇ ਬਾਹਲਾ ਨਾ ਖਾਈ ਮੁੜ ਕੇ।
ਜੇ ਹਰਾ ਭੇਜਣਾ, ਹਰਾ ਭੇਜ ਸਕਦੇ।
ਨਹੀਂ, ਹਰਾ ਨਹੀਂ, ਲਾਲ।
ਲਾਲ ਲਾਲ।
ਜਿਹੜਾ ਮੈਨੂੰ ਪਿਆਰ ਕਰਦਾ ਉਹ ਲਾਲ ਦਿਲ ਭੇਜੂ।
ਅੱਛਾ, ਭੈਣ ਦੇ ਸੂਟ ਪਾਇਆ ਅੱਜ ਕਿਵੇਂ ਲੱਗਦਾ, ਮੈਨੂੰ ਸੱਚੀ ਦੱਸਿਓ।
ਨੀ ਬਾਲ ਕਾਲੇ ਥੱਲੇ ਛੱਡੇ ਰੌਲਾ ਪੈ ਗਿਆ।
ਇਹ ਜਿਹੜਾ ਭੈਣ ਦੇ ਸੂਟ ਪਾਇਆ, ਮੈਨੂੰ ਸੱਚੀ ਦੱਸਣਾ ਕਿਦਾਂ ਦਾ ਲੱਗਦਾ, ਤੇ ਕਮੈਂਟਾਂ 'ਚ ਦੱਸਿਓ, ਪਤਾ ਲੱਗੇ।
ਲੱਗਦੇ ਕ੍ਰਿਸ਼ਨ ਕ੍ਰਿਸ਼ਨ।
ਕਰਿਸ਼ਮਾ ਕਪੂਰ ਲੱਗਦੀ।
ਕਪੂਰ ਲੱਗਦੀ ਹੈ ਨਾ?
ਹਾਂ, ਬੰਬੇ ਵਾਲੀ ਐਕਟਰ ਨਾਲ ਘੱਟ ਆ ਕਰਨਾ ਕਿਤੇ। ਵਾਹ ਜੀ ਵਾਹ, ਬੱਚਾ ਅੱਛਾ ਦੇਖ ਲਓ ਕਿਹੜੀ ਗੱਲ ਕਰਦੇ।
ਅੱਛਾ, ਤੁਹਾਨੂੰ ਦਿਖਾਣੇ ਜੀ ਫਿਰ ਅੱਗੇ ਅਸੀਂ।
ਹਾਂ ਚਾਚਾ ਯਾਰ ਛੱਡੇ, ਮੈਂ ਕਿਹਾ ਕੀ ਦੱਸਿਆ ਤੇਰੇ ਬਠਿੰਡੇ ਵਾਲੀ Kirna ਯਾਰ ਛੜਾ ਬਣ ਥਣ ਕੇ ਆਈ ਆ ਓਏ।
ਚਾਚਾ ਜੀ ਪੀ ਲੈ ਜੀ ਚਾਚਾ। ਬਾਈ ਜਮਾ ਅੱਜ ਦੇਖ ਲਓ ਪਰ ਫਰੈਂਡ, ਮੇਰਾ ਪਰਿਵਾਰ ਦੇਖ ਲਓ। ਤੁਸੀਂ ਕਹੇ ਸੀ ਨਾ ਵੀ Kirna ਦੇ ਭਰਾ, ਇਹ ਦੇਖ ਲਓ ਮੇਰੇ ਭਰਾ ਹੈ ਨਾ,
ਚਾਚਾ ਬਣ ਥਣ ਕੇ ਆਈ ਮੈਂ ਭਰਾ Kirna
ਇਹਦੇ
ਝੋਟੇ ਵਰਗੇ ਆ ਭਰਾ ਮੇਰੇ। ਹਾਂ, ਇੱਕ ਤਿੰਨ ਪੰਜ ਕੀਤੀ ਚੱਕ ਦਾਂਗੇ ਪਟੇ ਉਹਦੇ
ਯਾਰ ਮੁਰਬਾਨ ਮੁਰਬਾਨ ਨਹੀਂ ਕਹੀਂ ਕਿੱਥੇ।
ਪੰਪ ਦੇ ਦੇ ਫਰੈਂਡ, ਪੰਪ ਇਹਨਾਂ ਨੂੰ। ਬਣਾ ਬਣਾ ਯਾਰ ਬਲੌਗ ਬਣਾ।
ਦੋਸਤੋ, ਜੇ ਸਾਨੂੰ ਫਰੈਂਡ ਇਹ ਕਿ ਸਾਨੂੰ ਵਧੀਆ
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੰਪ ਭੈਣ।
ਬਾਈ ਮਾੜਾ ਜਿਹਾ ਬਲੌਗ ਚ ਵੀ ਕਿਵੇਂ ਲੱਗਿਆ?
Kirna ਭੈਣ ਬਹੁਤ ਅੱਛੀ ਕਮੇਡੀਅਨ ਆ, ਬਹੁਤ ਇਹਨਾਂ ਦਾ ਘੈਂਟ ਕੰਮ ਆ। ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰੋ ਜਿੰਨੇ ਵੀ ਬਾਈ Kirna ਭੈਣ ਨੂੰ ਦੇਖਦੇ ਆ। ਬੜਾ ਪਿਆਰਾ, ਬਹੁਤ ਹੀ ਘੈਂਟ ਇਨਸਾਨ ਆ। ਮੇਰੀ ਭੈਣ ਨੂੰ ਮਿਲ ਕੇ ਬਹੁਤ ਖੁਸ਼।
ਤੇ ਬਹੁਤ ਵਧੀਆ ਲੱਗਾ। ਤੇ ਬਾਈ ਹੁਣ ਥੱਲੋਂ ਨਾ ਮੈਨੂੰ ਦੇਖ ਕੇ ਪਕੌੜੇ ਖਾਣ ਆ ਗਿਆ ਫਰੈਂਡ।
ਵੀਰੇ, ਮੇਰੀ ਵੀਡੀਓ ਬਣਾਈ, ਵੀ ਬਣਾਈ ਵਿੱਚ ਕੁੜੀਆਂ ਨਾ ਬਣਾਈ।
ਫਰੈਂਡ, ਹੁਣ ਆਪਾਂ ਛਕ ਲਏ ਆ ਪਕੌੜੇ ਸ਼ਕੌੜੇ, ਠੀਕ ਆ। ਤੇ ਹੁਣ ਆਪਾਂ ਚੱਲੇ ਆ ਥੱਲੇ, ਵੇਖਦੇ ਆ ਥੋੜਾ ਜਿਹਾ ਨੀਚੇ ਜਾ ਕੇ ਤੇ ਅਫਸਾਨਾ ਖਾਨ ਜੀ ਨਾਲ ਕਹਿੰਦੇ ਆ, ਭੈਣ ਮੇਰੀ ਬਣਾ ਸਾਡੇ ਨਾਲ ਇੱਕ ਵੀਡੀਓ, ਤੇ ਨਹੀਂ ਕੋਈ ਮਾੜੀ ਮੋਟੀ ਤੇ ਉਹੀ ਕਰ ਲਾ, ਫੋਟੋ ਫੋਟੋ ਕਰ ਲਾ, ਸੈਲਫੀ ਫਰੈਂਡ। ਉਹ ਅੱਜ ਸੈਲਫੀ ਲੈਂਦੇ ਆ ਆਪਾਂ। ਹਾਂਜੀ ਫਰੈਂਡ, ਪਕੌੜੇ ਆਪਾਂ ਗਰਮ ਗਰਮ ਖਾ ਕੇ ਹੁਣ ਆਪਾਂ ਲੈ ਰਹੇ ਆ ਠੰਡੀ ਠਾਰ ਸੀਤਲ, ਜਿਹਨੂੰ ਸੀਤਲ ਕਹਿੰਦੇ ਆ, ਹਵਾ ਹਵਾ ਫਰੈਂਡ। ਤੇ ਆ ਬੈਠਾ ਸਾਡਾ ਸਾਰਾ ਪਰਿਵਾਰ, ਅਸੀਂ ਬੈਠੇ ਆ। ਬਾਕੀ ਅਫਸਾਨਾ ਜੀ ਦਾ ਘਰ ਬਹੁਤ ਵਧੀਆ, ਘੈਂਟ ਆ ਗੱਲਬਾਤ। ਤੇ ਗੇਟ ਵਧੀਆ ਕਾ ਦਿਖਾਈ ਮਾੜੇ ਜਿਹੇ ਗੇਟ ਨੂੰ ਜੀ। ਬਹੁਤ ਸੋਹਣੇ ਗੇਟ ਆ ਜੀ। ਮਾੜੀ ਮਾੜੀ ਦਿਖਾ ਲਾ।
ਨਾ ਉਹ
ਪਤਾ ਲੱਗੇ ਐਂ ਕਰਕੇ ਐਂ ਕਰਤਾ ਲੈ। ਸਤਿ ਸ੍ਰੀ ਅਕਾਲ। ਕੀ ਹਾਲ ਹੈ ਜੀ? ਮੇਰਾ ਜੱਫਾ ਮੈਂ ਪੂਰਾ ਦੂਜਾ।
ਆਪਾਂ ਦੋਨੇ ਭੈਣਾਂ ਇੱਕੋ ਜਿਹੀਆਂ।
ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਤੇ ਆਪਾਂ ਨੂੰ ਤੇ ਭੈਣ ਭਰਾ ਮਿਲਿਆ ਜੀ, ਬਹੁਤ ਵਧੀਆ ਪਿਆਰ ਮਿਲ ਰਿਹਾ, ਬਹੁਤ ਹੀ ਜ਼ਿਆਦਾ।
ਫੋਨ ਤੇ ਵੀਡੀਓ ਇੱਕ।
Thank you, thank you.
ਪਹਿਲਾਂ ਬਾਲੀਆਂ ਹੋਈਆਂ ਜਦੋਂ ਮੰਮੀ ਪਹਿਲਾਂ
ਹਾਂਜੀ, ਹਾਂ।
ਬਾਬਾ ਜੀ, ਤੁਸੀਂ ਇੱਧਰ ਨੂੰ ਆਓ।
ਹਾਂ, ਫਿਰ ਆਪਾਂ ਤੇ ਅਸੀਂ ਸੀਟਾਂ ਚੇਂਜ ਕਰ ਲਈਆਂ ਜੀ, ਸਾਡੀ ਹੋ ਗਈ ਸੀ ਲੜਾਈ ਸੀਟਾਂ ਪਿੱਛੇ। ਉਹ ਕਹਿੰਦਾ ਮੈਂ ਫਸਟ ਨੰਬਰ ਤੇ ਬਹਿਣਾ, ਮੇਰਾ ਭਰਾ
ਮੈਂ ਤਾਂ ਲੜੂੰਗਾ। ਪਹਿਲੇ ਨੰਬਰ ਤੇ ਮੈਂ ਆਉਣਾ ਚਾਹੀਦਾ, ਦੂਜੇ ਤੇ ਬਾਬਾ ਜੀ, ਤੀਜੇ ਤੇ Kirna.
ਹਾਂ, ਇਹ ਗੱਲ ਸਹੀ ਹੈ, ਸਹੀ, ਵੈਰੀ ਗੁੱਡ, ਵੈਰੀ ਨੋਟ ਕੀਤੀ ਜਾਵੇ ਆ ਗੱਲ ਬਾਈ, ਠੀਕ ਹੈ ਜੀ। ਨੋਟ ਕਰਕੇ ਕਮੈਂਟ ਕਰਕੇ ਜ਼ਰੂਰ ਦੱਸੋ ਬਾਈ ਨੇ ਸਹੀ ਕਿਹਾ ਨਾ, ਠੀਕ ਹੈ ਜੀ।
ਬਾਈ ਐ ਨਾ ਗੁੱਸਾ ਨਾ ਕਰਿਓ, ਮੇਰੀ ਭੈਣ ਆ ਯਾਰ, ਲੜਨਾ ਪਵੇ।
ਤੇ ਬਾਕੀ ਦਿਖਾ ਦੇ।
ਆ ਖੜੇ ਬਾਉਂਸਰ।
ਇਧਰ ਸਟੇਜ ਲੱਗੀ ਜਾਂਦੀ।
ਇੱਧਰ ਸਟੇਜ ਲੱਗੀ ਜਾਂਦੀ ਹੈ ਜੀ। ਆ ਪੁਸ਼ਪਾ ਆਂਟੀ ਜੀ ਮਿਲ ਗਏ।
ਤੇ ਆਹ ਵਾਲੀ ਬੀਬੀ ਨੂੰ ਤੁਸੀਂ ਜਾਣਦੇ ਆ ਜੀ, ਸਾਗ ਸੂਗ ਖਵਾਉਂਦੀ ਹੁੰਦੀ ਹੈ, ਮੱਕੀ ਦੀਆਂ ਰੋਟੀਆਂ। ਬਾਕੀ ਬੀਬੀ ਮਾੜਾ ਜਿਹਾ ਬੋਲਦੇ ਬੁਲਾਓ ਹੋਰ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਪੁੱਤ, ਹੱਥ ਜੋੜ ਕੇ। ਆ ਮੈਂ ਆਪਣੀ ਧੀ ਨੂੰ ਸਪੈਸ਼ਲ ਫੋਨ ਕੀਤਾ ਸੀ, ਮੈਂ ਮਿਲਣਾ ਬਹੁਤ ਦਿਲ ਕਰਦਾ ਸੀ ਮਿਲਣ ਨੂੰ, ਤੇ ਇਹ ਮਜਬੂਰ ਸੀ ਕਿਉਂਕਿ ਦੀਵਾਲੀ ਸੀਗੀ, ਦੀਵਾਲੀ ਕਰਕੇ ਆ ਨਹੀਂ ਸਕੀ। ਤੇ ਫਿਰ ਮੈਨੂੰ ਅਫਸਾਨਾ ਨੇ ਕਹਿਤਾ ਮੰਮੀ ਉੱਥੇ ਆਣਾ ਹੈ।
ਬਹੁਤ ਵਧੀਆ ਲੱਗਾ ਬੀਬੀ ਨੂੰ ਮਿਲ ਕੇ।
ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਧੰਨਵਾਦ। ਮਿਲਣ ਵਾਸਤੇ ਤੇ ਅਫਸਾਨਾ ਖਾਨ ਜੀ ਨੂੰ ਮਿਲਣ ਵਾਸਤੇ ਇੱਥੇ ਆਪਾਂ ਨੂੰ ਬਾਈ ਜੀ ਬਾਹਰੋਂ ਆ ਬਾਈ ਜੀ। ਵਧੀਆ ਲੱਗਿਆ ਬਾਈ ਜੀ ਨੂੰ ਮਿਲ ਕੇ ਜੀ, ਬਹੁਤ ਪਿਆਰ ਦਿੱਤਾ ਇਹਨਾਂ ਨੇ ਆਪਾਂ ਨੂੰ ਤੇ ਰਿਸਪੈਕਟ ਦਿੱਤੀ ਬਹੁਤ ਜ਼ਿਆਦਾ ਤੇ ਵਧੀਆ ਲੱਗਿਆ। ਬੀਬੀ ਮੈਨੂੰ ਸਾਰਿਆਂ ਨੂੰ ਮਿਲਾਈ ਜਾਂਦੀ ਹੈ ਜੀ, ਮੈਨੂੰ ਬਹੁਤ ਖੁਸ਼ੀ ਹੋਈ।
ਫਿਰ ਹੁਣ ਦਾਲ ਭਿੰਡੀਆਂ ਦੀ ਖਵਾ ਦੇ ਸਾਰਿਆਂ ਨੂੰ।
ਹਾਂਜੀ, ਤੇ ਆਪਾਂ ਇਹਨਾਂ ਨੂੰ ਬਾਈ ਵਰਗਿਆਂ ਵਾਸਤੇ ਆਪਾਂ ਬਣਾਈ ਹੈ ਜੀ ਪਨੀਰ ਦੀ ਦਾਲ ਹੈ ਜੀ ਤੇ ਭਿੰਡੀਆਂ ਦੀ ਦਾਲ ਤੇ ਮੂੰਗੀ ਦੀ ਸਬਜ਼ੀ ਹੈ ਜੀ। ਤੇ ਬਸ ਆਪਾਂ ਛੇਤੀ। ਹਾਂਜੀ ਹਾਂਜੀ, ਬਾਕੀ ਮਿੱਠੇ ਚੌਲ ਤਰੀ ਵਾਲੇ ਫਰੈਂਡ। ਤੇ ਬਾਈ ਜੀ ਹੋ ਗਏ ਖੁਸ਼, ਵਧੀਆ ਲੱਗਿਆ। ਕਿਵੇਂ ਲੱਗਿਆ ਬਾਈ ਜੀ ਮੇਰੇ ਨਾਲ ਮਿਲ ਕੇ?
ਤੇ ਬਾਕੀ ਸਾਡੇ ਚੈਨਲ ਬਾਹਰ ਬਾਹਰ ਚੱਲਦੇ ਆ ਬਾਈ, ਨਿਊਜ਼ੀਲੈਂਡ, ਕੈਨੇਡਾ, ਅਮਰੀਕਾ ਤੇ ਬਾਈ ਆ ਸਾਰੇ ਬਾਹਰੋਂ ਹੀ ਆ ਬਾਈ, ਸਾਰੇ ਕੈਨੇਡਾ ਕਨੂਡਾ ਤੋਂ ਹੀ ਆ ਸਾਰੇ। ਤੇ ਨਿਊਜ਼ੀਲੈਂਡ ਵਾਲੇ ਤੁਸੀਂ ਵੀ ਦੇਖ ਲਓ ਬਾਈ ਵਰਗਿਆਂ ਨੂੰ, ਠੀਕ ਆ? ਤੇ ਕੈਨੇਡਾ ਵਾਲੇ ਤੁਸੀਂ ਵੀ।
ਜਿਹੜੇ ਆਏ ਗਏ ਉਹਨਾਂ ਨੂੰ
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ ਬਲਜਿੰਦਰ ਰਿੰਪੀ। ਅੱਜ ਸਾਡੀ ਛੋਟੀ ਭੈਣ ਅਫਸਾਨਾ ਖਾਨ, ਉਹਨਾਂ ਦੇ ਘਰ ਫੰਕਸ਼ਨ ਆ। ਉਹਨਾਂ ਦੇ ਡੈਡੀ ਦੀ ਅੱਜ ਬਰਸੀ ਆ। ਸਾਡੇ ਮੰਮੀ ਜੀ ਸਪੈਸ਼ਲ ਆਏ ਆ ਅਮਰੀਕਾ ਤੋਂ ਤੇ ਆ ਸਾਡੀ ਭੈਣ ਹੈ Kirna ਬਠਿੰਡੇ ਵਾਲੀ, Kirna
ਮੈਂ Kiran bathinda, ਮਿੱਠੇ ਚੌਲ ਤਰੀ ਵਾਲੀ।
Kirna ਬਠਿੰਡੇ ਵਾਲੀ। ਬਹੁਤ ਅੱਛਾ ਲੱਗਾ ਤੁਹਾਡੇ ਨਾਲ ਮਿਲ ਕੇ ਤੇ ਆਪਣੇ ਗਾਣੇ ਮੇਰੇ ਸੁਣੇ ਇਹਨਾਂ ਨੇ, ਕਹਿੰਦੇ ਮੈਂ ਤੁਹਾਨੂੰ ਪਛਾਣ ਲਿਆ।
ਭਿੰਡੀਆਂ ਦੀ ਦਾਲ।
ਚਲੋ ਵਧੀਆ ਗੱਲ ਆ ਭੈਣ ਜੀ, ਤੁਸੀਂ ਮੈਨੂੰ ਪਛਾਣ ਲਿਆ, thank you ਤੁਹਾਡਾ।
ਹਾਂਜੀ,
ਹੋਰ ਤੁਸੀਂ ਬੋਲੋ ਕੁਛ।
ਚੜ੍ਹਦੀ ਕਲਾ। ਬਸ ਤੁਸੀਂ ਬੋਲੋ ਬੋਲੋ, ਬੋਲੀ ਚੱਲੋ ਨਾ ਤੁਸੀਂ, ਉੱਧਰ ਬੋਲੋ ਬਸ।
ਹਾਂਜੀ, ਬੋਲੋ ਮੰਮੀ, ਤੁਸੀਂ ਬੋਲੋ।
ਬੋਲੋ ਬੋਲੋ, ਲਾਈਵ ਚੱਲ ਰਿਹਾ।
ਅੱਛਾ, ਸਤਿ ਸ਼੍ਰੀ ਅਕਾਲ ਪੁੱਤਰ, ਦੋ ਹੱਥ ਜੋੜ ਕੇ। ਠੀਕ ਠਾਕ ਹੋ ਤੁਸੀਂ? ਦੱਸ ਦੋ, ਆ ਜਾਓ ਤੁਸੀਂ ਵੀ, ਤੁਹਾਡੀ ਵੇਟ ਕਰਦੀ ਪਈ ਮੈਂ ਤਾਂ। ਖੁੱਲਾ ਸੱਦਾ ਪੁੱਤ, ਜਿਹੜਾ ਮਰਜ਼ੀ ਆ ਸਕਦਾ ਮੇਰੇ ਪੁੱਤ, ਖੁੱਲਾ ਪੁੱਤ ਕਿਹਾ ਮਾਂ ਸਭ ਨੂੰ ਬੁਲਾ।
ਹਾਂਜੀ, ਤੇ ਇਹਨਾਂ ਨੇ ਪਹਿਲਾਂ ਆਂਟੀ ਨੇ ਵੀਡੀਓ ਪਾਤੀ ਸੀ ਬੀਬੀ ਨੇ, ਹਨਾ, ਵੀ ਖੁੱਲਾ ਸੱਦਾ ਹੀ ਹੈ ਜੀ ਇੱਥੇ, ਤੇ ਆਪਾਂ ਇੱਥੇ ਆਏ ਆ ਜੀ। ਬਹੁਤ ਰਿਸਪੈਕਟ ਮਿਲੀ, ਬਹੁਤ ਜ਼ਿਆਦਾ। ਵੱਡੇ ਵੱਡੇ ਕਲਾਕਾਰ ਵੀ ਮਿਲੇ ਫਰੈਂਡ, ਤੇ ਹਜੇ ਤਾਂ ਆਈ ਜਾਂਦੇ ਆ, ਉਹਦੇ ਅੱਡੇ ਤੇ ਆਈ ਜਾਂਦੇ ਆ ਤੇ ਵੱਡੀਆਂ ਵੱਡੀਆਂ ਗੱਡੀਆਂ 'ਚ ਫਰੈਂਡ। ਫਿਰ ਮਤਲਬ ਮੈਂ ਤੁਹਾਨੂੰ ਸਾਰਿਆਂ ਨਾਲ। ਹਾਂਜੀ ਫਰੈਂਡ, ਤੇ ਆ ਦੇਖੋ ਉਹ ਆਪਣੇ ਮੇਰੇ ਫੋਲੋਵਰ ਹੈ ਜੀ ਸਾਰੇ ਬੈਠੇ, ਬਹੁਤ ਪਿਆਰ ਦਿੱਤਾ ਇਹਨਾਂ ਨੇ, ਫੋਟੋ ਕਰਾਈ ਆ ਮੇਰੇ ਨਾਲ। ਮਮਤਾ, ਸਾਰੇ ਜਾਣੇ, ਮੈਨੂੰ ਨਾਮ ਨਹੀਂ ਉਹਨਾਂ ਦੇ ਪਤਾ। ਤੇ ਉਹ ਦੇਖੋ ਸਾਰੇ ਜਾਣੇ ਹੈਲੋ ਕਰੀ ਜਾਂਦੇ, ਵਧੀਆ ਲੱਗਿਆ ਸਾਰਿਆਂ ਨਾਲ। ਤੇ ਬਹੁਤ ਇਕੱਠ ਆ ਜੀ ਇੱਥੇ, ਹਜੇ ਹੋਰ ਕਲਾਕਾਰ ਆਉਣੇ ਨੇ। ਆਪਾਂ ਕਰ ਰਹੇ ਚੱਲ ਚੱਲ ਮਾਰ ਰਿਹਾ ਚੱਲ, ਇੱਧਰ ਮੁੰਡਾ ਚੱਲ ਕਰੀ ਜਾਂਦਾ। ਆ ਦੇਖੋ, ਆ ਦੇਖੋ, ਆਇਆ ਆਇਆ। ਤੇ ਬਹੁਤ ਵਧੀਆ ਜੀ ਗੱਲਬਾਤ ਆ ਇੱਥੇ। ਬਾਕੀ ਆ ਬੈਠੇ ਹਾਂ ਅਸੀਂ ਤੇ ਬਾਕੀ ਆ ਬਾਈ ਆ। ਬਾਈ ਜੀ ਬੋਲੋ ਜੀ ਕੁਛ।
ਹੋਰ ਜੀ, ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ। ਖਾਦੇ ਮਿੱਠੇ ਚੌਲ ਤਰੀ ਵਾਲੇ? ਮਿੱਠੇ ਚੌਲ ਤਰੀ ਵਾਲੇ। ਤੇ ਆ ਬਾਈ ਨੇ ਜੀ ਮਿੱਠੇ ਚੌਲ ਤਰੀ ਵਾਲੇ ਖਾਦੇ ਆ, ਵਧੀਆ ਲੱਗਿਆ। ਦੇਖੋ ਫਰੈਂਡ, ਅਫਸਾਨਾ ਖਾਨ ਜੀ ਦਾ ਘਰ ਪੂਰੀ ਚਹਿਲ ਮਹਿਲ ਸਜਿਆ ਹੋਇਆ। ਤੇ ਇੱਧਰ ਸਾਡੇ ਜਵਾਕ ਖੇਡੀ ਜਾਂਦੇ ਆ, ਚਿੱਲ ਕਰੀ ਜਾਂਦੇ ਆ। ਉਧਰ ਬਾਕਸਰ ਬਾਈ ਵਰਗੇ ਬੈਠੇ ਆ। ਇਹ ਗੇਟ ਆ ਜੀ। ਚਲੋ ਠੀਕ ਆ ਜੀ ਫਰੈਂਡ, ਦਿਖਾਉਂਦੇ ਫਰੈਂਡ। ਤੇ ਆਹ ਭੈਣ ਆਪਣੀ ਸਰਪੰਚ ਸਾਹਿਬ ਆ, ਬਾਦਲ ਪਿੰਡ ਦੇ ਸਰਪੰਚ ਸਾਹਿਬ। ਫਰੈਂਡ, ਮੈਨੂੰ ਬਾਹਲਾ ਪਿਆਰ ਮਿਲੀ ਜਾਂਦਾ, ਬਾਹਲਾ ਨਜਾਇਜ਼ ਫਰੈਂਡ। ਇੱਕ ਤਾਂ ਜਾਇਜ਼ ਹੁੰਦਾ, ਇੱਕ ਨਜਾਇਜ਼ ਹੀ ਅੱਜ ਦਾ। ਦੇਖ ਦੇਖ ਕਿੰਨੀ ਸੰਗਤ ਫਰੈਂਡ ਆ, ਦੇਖੋ ਸਾਰੇ ਪਿਆਰ ਕਰਦੇ ਆ Kirna ਨੂੰ ਸਾਰੇ। ਉਹ ਦੇ ਮੇਲਾ ਫਰੈਂਡ। ਹੋਏ ਬੱਬੂ ਦਾ ਫੋਨ ਆ ਗਿਆ। ਹਾਏ ਫਰੈਂਡ, ਦੇਖੋ ਦੇਖੋ ਫਰੈਂਡ, ਇੱਕ ਬੀਬੀ ਹੋਰ ਆ ਗਈ ਐਨਕਾਂ ਵਾਲੀ। ਠੀਕ ਹੈ ਜੀ, ਤੇ ਆਹ ਦੇਖੋ ਸਾਰੇ ਫਰੈਂਡ, ਤੇ ਬਹੁਤ ਵਧੀਆ ਗੱਲਬਾਤ ਆ ਜੀ ਹੁਣ। ਜੀ ਜੀ ਆਹ ਤਾਂ ਬਾਹਲੇ ਸੋਹਣੇ, ਘੈਂਟ ਹੀ ਬਹੁਤ ਆ, ਬਹੁਤ ਜ਼ਿਆਦਾ ਬਈ। ਘੈਂਟ ਆ ਗੱਲਬਾਤ ਫਰੈਂਡ, ਘੈਂਟ। ਇਹ ਆਪਾਂ ਅਫਸਾਨਾ ਖਾਨ ਜੀ ਦੇ ਘਰੇ, ਦੱਸਿਓ ਮਾੜਾ, ਦੱਸੋ ਕਿੱਥੇ ਆਪਾਂ? ਹਾਂਜੀ, ਆ ਸਰਪੰਚ ਸਾਹਿਬ ਦੱਸਣਗੇ, ਦੱਸੋ ਜੀ।
ਬਾਦਲ ਪਿੰਡ ਵਿੱਚ ਅਫਸਾਨਾ ਖਾਨ ਕੇ ਘਰੇ।
ਤੇ ਇਹ ਫਰੈਂਡ ਮੇਰੀ ਹਾਂਜੀ, ਤੇ ਮੇਰੀ ਭੈਣ ਆ ਇਹ, ਵੇਖੋ ਵੇਖੋ ਫਰੈਂਡ।
ਖੁਦਾ ਬਖਸ਼ ਜੀ। ਜੋ ਸਿੰਗਰ ਨੇ। ਹਾਂਜੀ, ਮੈਂ ਸੇਮ ਇਧਰ Kirna ਨਾਲ।
ਸਾਡਾ ਦੋਨਾਂ ਦਾ ਦੇਖੀ ਪਾਥੀ ਵਰਗਾ ਮੂੰਹ ਆ ਫਰੈਂਡ।
ਕਰਦੇ ਆ ਵੱਟ।
ਅਸੀਂ ਦੋਨੇ ਭੈਣਾਂ ਲੱਗਦੀਆਂ ਫਰੈਂਡ, ਕੋਈ ਨਹੀਂ ਕਹਿੰਦਾ।
ਤੂੰ ਆਏ ਵੀ ਅਸੀਂ ਦੋਨੇ ਭੈਣਾਂ ਗੀਆਂ।
ਹਾਂ।
ਪਤਾ ਹੀ ਨਹੀਂ ਕਿਸੇ ਨੂੰ।
ਤੇ ਭੈਣਾਂ ਅਸੀਂ ਫਰੈਂਡ, ਅਸੀਂ ਨਾ ਕੁੰਭ ਦੇ ਮੇਲੇ 'ਚ ਵਿਛੜੀਆਂ ਸੀ, ਅੱਜ
ਸਾਧੂ ਲੋਕ ਸੀ, ਇਹ ਤਾਂ ਸਾਧੂ ਲੋਕ।
ਨਹੀਂ, ਬਹੁਤ ਵਧੀਆ ਲੱਗਿਆ ਫਰੈਂਡ, ਬਹੁਤ ਵਧੀਆ, ਬਹੁਤ ਪਿਆਰ ਮਿਲਦਾ, ਬਹੁਤ ਜ਼ਿਆਦਾ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਵਧੀਆ ਲੱਗਿਆ ਭੈਣਾਂ ਨੂੰ ਮਿਲ ਕੇ। ਮਾਲਕ ਸਾਰਿਆਂ ਤੇ ਕਿਰਪਾ ਬਣਾਈ ਰੱਖੇ।
ਨੂੰ ਜੱਫੀ ਪਾਈ ਚੱਕ ਕੇ ਦੌੜਨਾ ਮੈਂ।
ਦੇਖੋ ਜੀ।
ਇੱਧਰ ਹੋ ਜਾਓ ਯਾਰ, ਪਲੀਜ਼ ਇੱਧਰ। ਉਹ ਦੇਖੋ, ਇੱਧਰ ਉੱਪਰ ਚੱਲ ਜਾਓ, ਛੱਤ ਤੇ ਇੱਧਰ। ਹਾਂ, ਇੱਥੇ ਜਾਣਾ ਚਾਹੀਦਾ ਹੈ ਮਹਾਰਾਜ। ਸੋ ਮੈਂ ਇੱਕ ਵਾਰ ਬੇਨਤੀ ਕਰੂੰਗਾ, ਪਲੀਜ਼, ਤੁਸੀਂ ਸਾਰੇ ਸਮਝਦਾਰ ਹੋ। ਅਸੀਂ ਪਹਿਲੀ ਵਾਰ ਇੱਥੇ ਆਏ ਹਾਂ ਤੇ ਸਾਨੂੰ ਆਉਣ ਜਾਣ ਲਈ ਰਸਤਾ ਤਾਂ ਦੇ ਦਿਓ ਯਾਰ, ਹਨਾ? ਤੁਸੀਂ ਸਾਰੇ ਸਮਝਦਾਰ ਹੋ, ਥੋੜ੍ਹਾ ਜਿਹਾ ਰਸਤਾ ਛੱਡ ਕੇ ਖੜੇ ਹੋ, ਤੁਸੀਂ ਖੁਦ ਸਮਝਦਾਰ ਹੋ। ਜਿਹੜੇ ਖੜੇ ਆ ਭਾਜੀ, ਬਹਿ ਜਾਓ ਤੁਸੀਂ। ਜਿਹੜੇ ਵੀਰੇ ਇੱਧਰ ਖੜੇ ਸਾਹਮਣੇ, ਸਿੰਘ ਸਾਹਿਬ ਬਹਿ ਜਾਓ, ਬੈਠੋਗੇ ਯਾਰ, ਬਹਿ ਜਾਓ ਯਾਰ, ਤੁਹਾਨੂੰ ਕਹਿਣ ਦੀ ਤਾਂ ਲੋੜ ਨਹੀਂ, ਤੁਸੀਂ ਬਹੁਤ ਸਮਝਦਾਰ ਹੋ। ਸਾਡੇ ਬਾਊਂਸਰਸ, ਉਹ ਆਪਣੀ ਡਿਊਟੀ ਕਰ ਰਹੇ, ਉਹਨਾਂ ਦੀ ਗੱਲ ਦਾ ਬੁਰਾ ਨਾ ਮਨਾਇਆ ਕਰੋ, ਉਹਨਾਂ ਦੀ ਆਪਣੀ ਜੌਬ ਹੈ।
ਅਫਸਾਨਾ ਖਾਨ
ਸੋ ਇਸ ਕਰਕੇ ਉਹ ਆਪਣੀ ਜੌਬ ਨੂੰ ਬੜੀ ਇਮਾਨਦਾਰੀ ਨਾਲ ਨਿਭਾ ਰਹੇ ਨੇ, ਪਰ ਤੁਸੀਂ ਉਹਨਾਂ ਦਾ ਕਹਿਣਾ ਥੋੜ੍ਹਾ ਜਿਹਾ ਮੰਨੋ। ਇੱਕ ਦੂਜੇ ਦੇ ਨਾਲ ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ, ਪਲੀਜ਼। ਇਸ ਕਰਕੇ ਰਸਤਾ ਛੱਡ ਕੇ ਖੜੇ ਹੋਵੋ। ਬਾਰ-ਬਾਰ ਮੈਂ ਅਨਾਉਂਸ ਕਰ ਰਿਹਾ, ਮੈਨੂੰ ਲੱਗਦਾ ਮੈਂ ਜੇ ਇਹ ਕਹੀ ਜਾਣਾ, ਬਹਿ ਜਾਓ, ਇੱਕ ਸਾਈਡ ਤੇ ਜਾਓ, ਬਹਿ ਜਾਓ, ਇੱਕ ਸਾਈਡ ਤੇ ਹੋ ਜਾਓ। ਪੁਲਿਸ ਮੁਲਾਜ਼ਮ ਸਾਡੇ ਕਿੱਥੇ ਨੇ ਸਰ? ਸਾਰੇ ਇੱਧਰ ਨੂੰ ਗੇੜਾ ਦੇ ਦਿਆ ਕਰੋ, ਥੋੜ੍ਹੇ ਦਰਸ਼ਨ ਦੇ ਦਿਆ ਕਰੋ, ਚੰਗੀ ਗੱਲ ਹੈ। ਪੰਜਾਬ ਪੁਲਿਸ ਦਾ ਮਹਿਕਮਾ ਸਾਡਾ ਬਹੁਤ ਪਿਆਰਾ ਹੈ। ਮੇਰੀ ਫੈਮਿਲੀ ਦੇ ਦੋ ਤਿੰਨ ਮੈਂਬਰ ਪੁਲਿਸ ਵਿੱਚ ਭਰਤੀ ਹੈ, ਮੈਂ ਵੀ ਭਰਤੀ ਹੋਣ ਗਿਆ ਸੀ, ਭਰਤੀ ਤੋਂ ਨਹੀਂ, ਮਿੱਟੀ ਦੀਆਂ ਟਰਾਲੀਆਂ ਲੈ ਕੇ ਭਰਤੀ ਹੋਣੀ ਹੈ। ਸੋ ਮੈਂ ਬੇਨਤੀ ਕਰੂੰਗਾ ਕਿ ਥੋੜ੍ਹਾ ਜਿਹਾ ਰਸਤਾ ਖਾਲੀ ਕਰ ਦਿਓ। ਇੱਧਰ ਆਓ ਪਹਿਲਾਂ ਤੁਸੀਂ, ਤੁਸੀਂ ਇੱਧਰ ਆਓ। ਇਹਨਾਂ ਨੂੰ ਪਤਾ ਲੱਗ ਜਾਏ, ਆ ਭਰਾ, ਸਾਰੇ ਭਰਾ ਆ ਜਾਓ ਤੁਸੀਂ ਇੱਧਰ ਆਓ। ਐਵੇਂ ਤੁਹਾਨੂੰ ਨਾ ਕਹੀਓ, ਜਾਓ ਵੀਰੇ ਤੂੜੀ ਜਾ ਕੇ ਉੱਥੇ। ਤੂੜੀ ਵਾਲੇ ਵੱਡੇ ਵੱਡੇ ਇੱਥੇ ਮੈਂ ਉਹ ਦੇਖੇ ਆ। ਹਾਂਜੀ, ਠੀਕ ਹੈ ਜੀ। ਹੁਣ ਉਹ ਤਾੜੀਆਂ ਤਾਂ ਵਜਾ ਦਿਓ ਬਾਦਲ ਪਿੰਡ ਵਾਲਿਓ। ਐ ਏਡਾ ਵੱਡਾ ਮੇਲਾ ਹੋਵੇ, ਇੰਨੇ ਆਰਟਿਸਟ ਆਏ ਹੋਣ, ਤਾੜੀਆਂ ਨਾ ਹੋਣ। ਜਿਹੜੇ ਜਿਹੜੇ ਆਪਣੇ ਆਪਣੇ ਮਾਂ ਬਾਪ ਨੂੰ ਪਿਆਰ ਕਰਦੇ, ਇੱਕ ਵਾਰ ਤਾੜੀਆਂ ਵਜਾਓ ਸੱਚੇ ਮਨੋਂ ਜ਼ੋਰਦਾਰ। ਬੋਲੋ ਸੱਚੇ ਦਰਬਾਰ ਕੀ, ਬੋਲੋ ਸੱਚੇ ਦਰਬਾਰ ਕੀ।
ਅੱਛਾ। ਫਤਿਹ।
ਕਿੱਥੇ ਸੀ?
ਬਹੁਤ ਛੋਟੀ
ਤੇ
ਅਸੀਂ ਦੇਖ ਰਹੇ ਸੀ ਕਿ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚ ਜੇ।
ਏਦਾਂ।
ਅਸੀਂ ਦੇਖ ਰਹੇ ਸੀ ਜਦੋਂ ਤੁਸੀਂ ਗਵਾਉਂਦੇ ਹੁੰਦੇ ਸੀ ਆਡੀਅੰਸ, ਤੇ ਅਸੀਂ ਐ ਪੂਰੀ ਹਰਕਤ ਲਾਉਣੀ ਵੀ ਸਾਡੀ ਆਵਾਜ਼ ਪਹੁੰਚ ਜੇ ਤੁਹਾਡੇ ਤੱਕ। ਛੋਟੇ ਜਿਹੇ ਜਿਹਨੂੰ ਗਾਉਣ ਦਾ ਕੀੜਾ
ਆ ਗਏ ਨੇ ਚਾਚਾ ਜੀ, ਆ ਗਏ।
ਤੇ ਐ ਨਹੀਂ ਪਤਾ ਸੀ ਵੀ ਆਪਾਂ ਤਾਂ
ਰਾਮਾ ਜੀ, ਬੁਲਾਓ, ਬੁਲਾਓ ਉਹਨਾਂ ਨੂੰ। ਹਾਂ, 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 ਬੜੇ ਸਵਾਦੀ ਹੈ। ਅਸੀਂ ਗਾ ਗਾ ਕੇ ਸਾਰੇ ਹੀ ਅਸੀਂ, ਚਾਚਾ ਜੀ ਬਿਜ਼ੀ ਹੈ, ਕਮਲ ਬਿਜ਼ੀ ਹੈ, ਅਫਸਾਨਾ, ਸਾਰੇ ਅਸੀਂ।
ਕਮਲ ਖਾਨ ਜੀ, ਮਾਸਟਰ ਸਲੀਮ ਜੀ, ਸਾਡਾ ਤੋਰੀ ਮੂੰਹਾ ਖੜਾ ਕੋਲੇ।
ਜਾਗਰਣ ਵੀ ਕਰੀ ਜਾਂਦੇ ਆ, ਪ੍ਰੋਗਰਾਮ ਵੀ ਕਰੀ ਜਾਂਦੇ ਆ।
ਅਫਸਾਨਾ ਖਾਨ ਜੀ ਖੜੇ ਆ, ਉਹਨਾਂ ਦੇ ਹਸਬੈਂਡ ਖੜੇ ਆ ਜੀ।
ਇਹ ਤੇ ਮੇਰੇ ਤੋਂ ਕੋਈ ਗਲਤੀ ਗੁਸਤਾਖੀ ਹੋਈ ਹੋਵੇ। ਹੋਰ ਕੋਈ ਗਾਣਾ, ਹੁਣ ਉਹ ਆ ਗਏ ਸਟੇਜ ਤੇ, ਉਹਨਾਂ ਨੂੰ ਗਾਉਣਾ ਆਪਾਂ।
ਉਹ ਟਾਈਮ ਲੈਣ ਦੇ ਹੀ, ਉਹ ਮੈਂ ਸੈਟਿੰਗ ਕਰਦੇ ਆ।
ਚਲੋ ਠੀਕ ਹੈ, ਠੀਕ ਹੈ, ਕੋਈ ਜਦ ਤੱਕ ਤੁਸੀਂ, ਅੱਜ ਦੇਖੋ ਮੇਰੇ ਤੋਂ ਕੈਸਾ ਕੰਮ ਲਿਆ ਜਾਂਦਾ, ਜਦ ਤੱਕ ਤੁਸੀਂ ਠੀਕ ਠਾਕ ਹੁੰਦੇ ਤਦ ਤੱਕ ਸੁਣੋ। ਗੱਲ ਕੀ ਹੈ?
ਇਹ ਗੱਲ ਕੀ?
ਸਾਡੇ ਡਾਇਲੌਗ ਹੀ ਚੱਲੀ ਜਾਂਦੇ।
ਹਾਂ, ਹਾਂ ਬਾਈ।
ਗਾਣੇ ਕਰਦੇ ਹੀ ਅਸੀਂ।
ਇਹ ਹਾਂ।
ਡਾਇਲੌਗਾਂ ਨਾਲ ਹੀ ਪ੍ਰੋਗਰਾਮ ਕਰੀ ਜਾਂਦੇ ਆ। ਫੜੀ ਹੈ।
ਇਹ ਗੱਲ ਕੀ ਹੈ? ਬਹੁਤ ਘੈਂਟ ਬਈ।
ਹੈਲੋ, ਇੱਕ ਮਿੰਟ। ਬਾਜਾ ਹੈਗਾ ਨਾ?
ਬਾਜਾ।
ਇੱਕ ਯਾਰ ਕਿਹੜਾ ਗਾਣਾ? ਹਾਂ, ਨਸੀਬਾ ਗਾਉਣਾ ਪਹਿਲਾਂ।
ਸੋ ਇਹਨੂੰ ਕਹਿੰਦੇ ਆ ਪਿਆਰ। ਤੇ ਇੱਕ ਤਾੜੀ ਮੇਰੀ ਭੈਣ ਅਫਸਾਨਾ ਖਾਨ ਦੇ ਨਾਂ ਤੇ ਲਾਓ, ਜਿਹਨੇ ਇੰਨੀ ਕਮਾਈ ਕੀਤੀ। ਸੋ ਸਾਡੇ ਵੀ ਬਾਪ ਹੀ ਨੇ ਜੀ, ਸ਼ੀਰਾ ਖਾਨ ਬਾਦਲ ਜੀ, ਜਿਨ੍ਹਾਂ ਦੀ ਅੱਜ ਅਸੀਂ ਬਰਸੀ ਤੇ ਪਹੁੰਚੇ ਹਾਂ। ਸੋ ਬਹੁਤ ਵਧੀਆ ਲੱਗ ਰਿਹਾ ਹੈ, ਅੱਜ ਭੈਣ ਨੂੰ ਬੁਲਾਇਆ ਸਾਨੂੰ ਆਪਣੇ ਘਰ। ਉਹ ਬਹਿ ਜਾਓ ਭਾਈ, ਬਹਿ ਜਾਓ। ਉਹ ਪਿੱਛੇ ਉਹਨਾਂ ਨੂੰ ਦੇਖਦਾ ਨਹੀਂ ਨਾ, ਤੁਸੀਂ ਮੈਨੂੰ ਹੀ ਦੇਖਣਾ ਸੀ ਪਹਿਲਾਂ, ਰੌਲਾ ਨਹੀਂ ਪਾਇਆ। ਮੈਂ ਤਾਂ ਵੈਸੇ ਹੀ ਕੱਦ ਛੱਡ ਕੇ ਬਹੁਤ ਲੰਬੀ ਹਾਂ। Thank you, thank you so much, thank you so much. ਸੋ ਜਿੰਨੀਆਂ ਵੀ ਸਾਡੀਆਂ ਰੱਬੀ ਰੂਹਾਂ ਬੈਠੀਆਂ ਸਾਡੇ ਵਿਚਕਾਰ, ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਜੀ। ਸੋ ਸਾਡੀਆਂ ਭੈਣਾਂ ਰਿੰਪੀ ਭੈਣ, ਰੂਬੀ ਦੀਦੀ, ਸੋ ਸਾਡੀ ਮਾਂ ਪੁਸ਼ਪਾ ਸਪੈਸ਼ਲ ਅਮਰੀਕਾ ਤੋਂ ਪਹੁੰਚੇ ਆ ਜੀ। ਸੋ ਮੈਂ ਕਿੰਨਾ ਕਿੰਨਾ ਦਾ ਨਾਂ ਲਵਾਂ, ਤੁਸੀਂ ਸਾਰੇ ਹੀ ਸੁਰੀਲੇ ਹੋ। ਮੈਨੂੰ ਗਾਉਣਾ ਤਾਂ ਨਹੀਂ ਆਉਂਦਾ, ਬਰਦਾਸ਼ਤ ਕਰ ਲਿਓ ਭਾਈ। ਸੋ ਦਾਤਾ ਜੀ ਦੇ ਨਾਂ ਤੇ ਜੱਟ ਦੀਆਂ ਤਿੰਨ ਸਹੇਲੀਆਂ ਸੁੱਤੀਆਂ ਹੋਈਆਂ, ਬਾਅਦ ਚ ਉਹਨੇ ਕਹਿੰਦੀਆਂ ਸੁੱਤੀਆਂ ਪਈਆਂ ਸੀ ਵਿਚਾਰੀਆਂ। ਸੋ ਪਹਿਲਾਂ ਦਾਤਾ ਜੀ ਦੇ ਨਾਂ ਤੇ ਕਲਾਮ, ਫਿਰ ਉਸ ਤੋਂ ਬਾਅਦ ਤੁਹਾਡਾ ਔਰ ਸਾਡਾ ਪਿਆਰ।